ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ। ਬਾਕੀ ਬੈਠੇ ਜੀ ਬਾੜੇ ਦੇ ਵਿੱਚ, ਜਿਹੜੀ ਆਪਣੀ ਸਰੋਂ ਦਾ ਅੱਜ ਕੰਟਰੋਲ ਦਾ ਕੰਮ ਕੰਟਰੋਲ 'ਚ ਕਰਤਾ ਸਾਰੇ ਜਿਹੜੇ, ਕਿਉਂ ਮੌਸਮ ਅੱਜ ਵਿਗੜਿਆ ਥੋੜ੍ਹਾ ਜਿਹਾ, ਦੱਖਣ ਚੱਲਦਾ। ਕੱਲ੍ਹ ਵੀ ਦੱਖਣ ਚੱਲਿਆ ਤਾਂ ਥੋੜ੍ਹਾ ਜਿਹਾ ਗਰਮੈਸ਼ ਹੋਈ ਵੀ ਤੀ, ਹੁਣ ਵੀ ਗਰਮੈਸ਼ ਬਹੁਤ ਹੋਈ ਵੀ ਹੈ। ਵੀ ਮੌਸਮ ਜਿਹੜਾ ਨੈੱਟ ਵਾਲਾ ਦੱਸਦਾ, ਮੀਂਹ ਦੱਸਿਆ ਵਾ ਇਹਨਾਂ ਨੇ ਸ਼ੁੱਕਰਵਾਰ ਨੂੰ। ਬਾਕੀ 3-4 ਦਿਨ ਪਹਿਲਾਂ ਬੱਦਲਬਾਈ ਦੱਸੀ ਵੀ ਹੈ। ਵੀ ਹੁਣ ਇਹਨਾਂ ਇੱਕ ਨੇ ਕਰੀ ਜਾਣਾ ਜਦ ਤੱਕ ਕਣਕਾਂ ਪੱਕੀ ਜਾਣੀਆਂ, ਕਿ ਕਣਕਾਂ ਵੀ ਦਿਨ ਪਰ ਦਿਨ ਫਰਕ ਪੈਂਦਾ ਜਾਂਦਾ। ਤਕਰੀਬਨ ਅੱਜ ਦੇਖਿਆ ਮਸ਼ੀਨ ਖੜ੍ਹੀ ਦੀ ਅੱਡੇ ਪਰ, ਉਹ ਵੀ ਕਹਿੰਦੇ ਵੀ ਕੱਲ੍ਹ ਨੂੰ ਅਸੀਂ ਵੱਢਣੀ ਮਨਸੂਹੇ ਕੋਲ, ਕਿਉਂਕਿ ਥੋੜ੍ਹਾ ਜਿਹਾ ਨਦੀ ਦੇ ਨੇੜੇ ਰੇਤਾ, ਰੇਤੇ ਕਰਕੇ ਪੱਕ ਜਾਂਦੀ ਪਹਿਲਾਂ। ਬਾਕੀ ਤਕਰੀਬਨ ਕਣਕਾਂ ਸਾਰੀਆਂ ਆਈਆਂ ਵੀ ਇੱਕੇ ਲਾਤ ਆ ਜਾਣੀਆਂ ਜਦ ਆਉਣੀਆਂ। ਵੀ ਹੁਣ ਮੌਸਮ ਵਾਲਿਆਂ ਨੇ ਵੀ ਖਰਾਬ ਕਰੀ ਜਾਣਾ। ਚਲੋ ਜਿਹੜੀ ਮਸ਼ੀਨ ਹੈ ਵੱਢਣੀ ਹੈ, ਉਹਦਾ ਚੀਜ਼ ਕੁਛ ਹੋਰ ਹੈ। ਜੇ ਮੀਂਹ ਪੈ ਗਿਆ ਫਿਰ ਵੀ ਵੱਢ ਹੋ ਜਾਂਦੀ ਹੈ। ਜਿਹੜੀ ਵੱਢੀ ਹੋਈ ਮੀਂਹ ਪੈ ਜਾਂਦਾ ਫਿਰ ਉਹ ਕੰਮ ਥੋੜ੍ਹਾ ਜਿਹਾ ਵੱਧ ਜਾਂਦਾ। ਕਿਉਂ ਐਤਕੀਂ ਸਾਡੇ ਕਨੀ ਜਿਹੜੀ ਹੈਗੀ ਬੂਟਿਆਂ 'ਚ ਵੱਧ ਆ ਕਣਕ, ਵਢਾਈ ਜ਼ਿਆਦਾ ਭਈਆਂ ਦੀ ਉਹ ਹੈ। ਵੀ ਭਈਆਂ ਦਾ ਰੇਟ ਤਕਰੀਬਨ ਇਹ ਪਿੱਛੇ ਹੈਗਾ ਤਾਂ 9500 ਰੁਪਈਆ ਵੱਢਣੀ ਔਰ ਕੱਢਣੀ, ਕਿ ਰੁੱਗ ਲਾਉਣਾ, ਥ੍ਰੈਸ਼ਰ ਦਾ ਅਲੱਗ ਤਾ ਜੀ। ਥ੍ਰੈਸ਼ਰ 2500 ਵੀ ਲੈਂਦਾ, ਕੋਈ 2000 ਵੀ ਲਈ ਜਾਂਦਾ, 22-2300 ਨੂੰ ਜਾਣੀ ਚੱਲਿਆ ਕੰਮ ਥ੍ਰੈਸ਼ਰ ਵਾਲੇ ਦਾ ਵੀ। ਬਾਕੀ ਐਤਕੀਂ ਜਿਹੜੇ ਭਈਆਂ ਦੇ ਬੈਠੇ ਆ ਟੋਲੇ, ਲੇਬਰ ਹੈਗੀ ਹੈ ਵੈਸੇ, ਪਰ ਬਾਕੀ ਦੇਖਦੇ ਆ, ਉਹਨਾਂ ਦਾ ਰੇਟ ਵੱਧਦਾ ਥੋੜ੍ਹਾ ਜਿਹਾ। ਐਤਕੀਂ 12,000 ਮੰਗਦੇ ਆ, ਵੀ ਥੋੜ੍ਹਾ ਹਜ਼ਾਰ ਖੰਡ ਹੋਰ ਘੱਟ ਜਾਊਗੇ, ਨਹੀਂ ਨਹੀਂ ਘਟਦੇ ਮੇਰੇ ਹਿਸਾਬ ਗੱਲ ਵੀ ਰੇਟ ਵੱਧ ਜਾਣਾ, ਕਿਉਂ ਬੂਟਿਆਂ 'ਚ ਸਾਡੇ ਕਣਕ ਵੱਧ ਐਤਕੀਂ। ਲੇਬਰ ਵਾਲਿਆਂ ਨੂੰ ਵੀ ਪਤਾ ਹੁੰਦਾ ਵੀ ਜੇ ਵੱਧ ਵੱਢਣੀ ਸਾਨੂੰ ਹੀ ਪੈਣੀ ਹੈ, ਉਹਦੇ ਕਰਕੇ ਲੇਬਰ ਵੀ ਵੱਧ ਜਾਂਦੀ ਆ। ਵੀ ਦੇਖਦੇ ਆ ਆਪਣੇ ਜਿਹੜੇ ਬੈਠੇ ਆ ਭਾਈ, ਉਹਨਾਂ ਨਾਲ ਗੱਲ ਹੋਈ ਤੀ ਵੀ ਉਹ ਵੀ 11,000 ਮੰਗਦੇ ਤੇ ਇੱਕ ਬੰਦਾ ਸਾਈ ਤਾਂ ਦੇ ਗਿਆ ਥੋੜ੍ਹਾ ਜਿਹਾ, ਵਿੱਚ ਸਾਡੇ ਬੰਦੇ ਵੀ ਕਾਹਲੇ ਹੋ ਜਾਂਦੇ ਆ, ਉਹ 10.5 ਦੀ ਸਾਈ ਦੇ ਗਿਆ, 10,500 ਦੀ ਵੱਢਣੀ ਔਰ ਕੱਢਣੀ, ਥ੍ਰੈਸ਼ਰ ਵਾਲਿਆਂ ਦਾ ਅਲੱਗ ਹੈ। ਵੀ ਬਾਈ ਇੱਥੇ ਫਿਰ ਰੇਟ ਚੱਲ ਪੈਂਦਾ, ਜਿੱਥੇ ਇੱਕ ਜਗ੍ਹਾ ਚੱਲ ਪੈਂਦਾ, ਚਲੋ ਲੇਬਰ ਮਿਲਣੀ ਚਾਹੀਦੀ। ਅਗਲਾ ਕਹਿੰਦਾ ਵੀ 500-400 ਇੱਧਰ ਉੱਧਰ ਕੋਈ ਚੱਕਰ ਨਹੀਂ। ਬਾਕੀ ਮੌਸਮ ਕਰੂਗਾ ਖਰਾਬ, ਜਿਹੜੇ ਹਿਸਾਬ ਨਾਲ ਲੱਗੇ ਬੱਦਲ ਜੇ ਹੁਣ। ਵੀ ਉਹ ਆਪਾਂ ਨੇ ਜਿਹੜੀ ਸਰੋਂ ਦੀ ਸਰੋਂ ਪਾਤੀ, ਕੱਲ੍ਹ ਦੇਖੀ ਆਪਾਂ ਨੇ, ਉਡਾਤੀ ਸਾਰੀ, ਉਹ ਕਰਤੀ ਸਾਫ਼ ਸੁਥਰੀ ਹੋ ਗਈ। ਛੇ ਥੈਲਿਆਂ 'ਚ ਪੈ ਗਈ, 2.5 ਕੁਆਂਟਲ ਨਿਕਲੀ ਆਪਣੀ 1.5 ਵਿੱਘੇ ਵਿੱਚ। ਵੀ ਜੋਖ ਤੇ ਆਪਾਂ ਨੇ ਕੰਪਿਊਟਰ ਵਾਲਾ ਕੰਡਾ ਆਪਣੇ ਕੋਲ ਹੈਗਾ ਤਾਂ। ਬਾਕੀ ਅੱਜ ਟਰੈਕਟਰ ਦਾ ਇੱਕ ਦੋ ਕੁ ਲਾਈਟਾਂ ਜੀਆਂ ਪਿੱਛੇ ਖਰਾਬ, ਕਵਰ 'ਚ ਗਿਰ ਗਏ ਤੇ ਚੱਲਦੇ ਤੇ ਕਿਤੇ ਨਟ ਨਹੀਂ ਇੱਕ ਵਾਰ ਮਿਲੇ, ਪਿੱਛੇ ਆਪਾਂ ਜਾਂ ਪਾਏ ਤੇ ਨਾ ਕਵਰ ਜਾਂ ਨਟ ਨਹੀਂ ਤੇ ਮਿਲੇ। ਵੀ ਉਹਦਾ ਵਿੱਚ ਥੋੜ੍ਹਾ ਫਿਰ ਹਿੱਲ ਹੁੱਲ ਕੇ ਖੁੱਲ੍ਹ ਗਏ ਉਹ। ਇੱਕ ਕਵਰ ਗਿਰ ਗਿਆ ਤਾਂ ਅੱਜ ਕਵਰ ਕੁਵਰ ਜੇ ਲੈ ਕੇ ਆਉਂਦਾ, ਇੱਕ ਦੋ ਕੁ ਬੱਲਬ ਗਿਰ ਗਏ ਵਿੱਚ ਤੇ। ਬਾਕੀ ਇੱਕ ਲੋਗੋ ਜਿਹਾ ਮੂਹਰੇ ਲੱਗਦਾ, ਉਹ ਦੇਖਦੇ ਆ ਆਪਾਂ ਟਰੈਕਟਰ ਦਾ ਕਰਦੇ ਪਹਿਲਾਂ, ਹੁਣ ਵਿਹਲੇ ਜਿਹੇ ਕਰਕੇ ਜਿਹੜਾ ਹੈਗਾ ਹੱਥ ਫੇਰੀ ਜੀ। ਵੀ ਚਲੋ ਠੀਕ ਆ, ਬਾਕੀ ਦਿਖਾਉਂਦੇ ਆ ਹੋਰ ਕਾਰੋਬਾਰ ਜਿਹੜੇ ਚੱਲਦੇ ਆਪਾਂ ਵੀਡੀਓ ਦੇ ਵਿੱਚ।
ਇਹ ਬੜੀਆਂ ਲਾਤੇ ਫੱਟੀਆਂ ਜਿਹੀਆਂ, ਕੱਲੇ ਕੱਲੇ ਨੂੰ ਪੜਦਾ ਲੱਗੂਗਾ। ਇਹ ਫੱਟੀਆਂ ਨੇ ਜਿਹੜੇ ਤਿੰਨ ਤਿੰਨ ਚਾਰ ਚਾਰ ਇਕੱਠੀਆਂ ਹੋ ਗਈਆਂ ਅੱਜ।
ਪੱਲੇ ਅੰਦਰ ਕਰਿਆ ਨਹੀਂ।
ਅੱਛਾ।
ਜਿੱਦਾਂ ਉਹ ਪੱਲਾ ਉੱਪਰ ਲੱਗ ਪਿਆ ਜੀ।
ਲੇਕਿਨ ਉਹ ਪਰਲੇ 'ਚ ਪੱਲੇ ਲੱਗੇ, ਉੱਪਰ ਪੱਲੇ ਲੱਗੂ ਇੱਧਰ ਹੈ ਨਾ।
ਕਿਹੜੇ ਜੀ?
ਉਹ ਪਰਲੇ 'ਚ ਦੂਏ ਨੰਬਰ ਵਾਲੇ 'ਚ।
ਨਹੀਂ ਜੀ।
ਹਾਂ।
ਜਿੱਦਾਂ ਇਹਦੇ ਅੰਦਰ ਚੱਲੇ ਤੇ ਨਾ ਪੱਲੇ, ਇਹਦੇ ਸਲਾਈਡਿੰਗ ਚੱਲੇ ਤੇ।
ਹਾਂ, ਹਾਂ।
ਇਹਦੇ ਜਾਣੀ ਕਿ ਅੰਦਰ ਤੇ ਪੱਲੇ ਹੋ ਜਾਣੇ ਜੀ।
ਅੱਛਾ।
ਇਹਦੇ ਆ ਟੱਕਰ ਲੱਗੂਗੀ ਉਹ।
ਹੈ ਤਾਂ ਐਂ ਖੋਲ੍ਹਣੇ ਵਾਲੇ, ਐਂ ਚੱਲ। ਜਾਣੀ ਵਿਹਲੇ ਨਹੀਂ ਬੈਠਣਾ ਹੈਗਾ, ਲਾਈਟ ਭਾਲੀ ਨੂੰ ਪਟੜੇ ਬਣਾ ਦੇਣੇ।
ਨਾ ਜੀ ਨਾ, ਪਟੜੇ ਨਹੀਂ ਹੈ। ਇਹ ਦਰਾਜ ਕਵਰ ਕਰਨੇ
ਆ ਵੀ ਚੀਜ਼ ਬਾਈ ਵਧੀਆ ਬਣੀ ਹੈ।
ਲਾਈਟ ਗਈ ਬਈ?
ਲਾਈਟ ਗਈ ਵੀ ਹੈ ਅੱਗੇ।
ਔਖਾ ਹੋ ਗਿਆ ਜੀ।
ਹਾਂ, ਔਖਾ ਕਾਹਤੇ ਹੋਊਗਾ? ਤੇਰੇ ਤਾਂ ਗੋਡੇ ਹੈਗੇ ਕੱਛਾਂ ਦੇ ਵਿੱਚ ਵਾਲੇ, ਤੈਨੂੰ ਕਿਆ ਲੋੜ ਹੈ?
ਲਾਈਟ ਭੱਜ ਗਈ, ਕੰਮ ਲਾਈਟ ਨਾਲੇ ਹੋਣਾ ਹੈ।
ਇਹ ਗੋਡੇ ਤਾਂ ਕੱਢ ਕੱਛਾਂ ਵਿੱਚ, ਤਾਂ ਹੀ ਆਊਗੀ ਲਾਈਟ।
ਇਹ ਨਹੀਂ, ਇਹ ਤਾਂ ਏਦਾਂ ਹੀ ਆ ਫਿਰ।
ਮੈਂ ਕਹਿੰਦਾ ਜੇ ਕੱਛਾਂ ਵਿੱਚ ਕੱਢ, ਕੰਨਾਂ ਤੱਕ ਚਲੀ ਜਾਣੇ ਇਹ।
ਲਾਓ।
ਹਾਂ, ਬਾਕੀ ਯਾਰ ਹੈਗੀ ਆ। ਇਹੋ ਜਿਹਾ ਕੰਮ ਤਾਂ ਤੂੰ ਕਰ ਲੈਂਦਾ।
ਨਹੀਂ, ਇਹ ਨਹੀਂ ਕਰਨਾ ਜੀ।
ਹਾਂ।
ਉਹ ਦਰਾਜ ਬੰਦ ਕਰ ਦੇਣਾ।
ਅੱਛਾ, ਆਹ ਦਰਾਜ ਬਣਦਾ ਹੈ?
ਦਰਾਜ ਦੀ ਸਾਈਡ ਹੈ ਇਹ ਬੰਦ।
ਅੱਛਾ, ਮੈਂ ਤਾਂ ਕਿਹਾ ਕਿਤੇ ਪਟੜੇ ਬਣਾਉਂਦਾ, ਮੈਂ ਤਾਂ ਉੱਪਰ ਬੈਠਾ ਹੋਈ ਦਰਾਜ ਤਾਂ ਨਹੀਂ ਕਿਤੇ।
ਨਹੀਂ, ਨਹੀਂ, ਨਹੀਂ।
ਅੱਛਾ। ਉਹ ਬਣ ਗਿਆ ਦਰਾਜ ਅੰਦਰ, ਅੱਛਾ, ਛੋਟੇ।
ਅੰਦਰ ਵਾਲੇ ਜੀ।
ਉਹ ਵੀ ਇਨਵਰਟਰ ਪਰ ਹੈ।
ਪੱਲੇ ਖੁੱਲਣੇ ਆ ਨਾ।
ਹਾਂ।
ਫਿਰ ਦਰਾਜ ਨਿਕਲੂਗਾ।
ਵੈਸੇ ਆਹ ਭਾਈ ਸੀਸੇ ਵਾਲਾ ਹੈ।
ਇਨਵਰਟਰ ਪਰ ਹੈ।
ਆ ਅੰਦਰ ਹੋ ਗਿਆ ਸੀਸਾ, ਅੰਦਰ ਸੀਸੇ ਦੇ ਅੰਦਰ ਹਾਂ ਦਰਾਜ ਬਣ ਗਏ। ਜਦ ਐਂ ਖੋਲ੍ਹਣਾ ਸੀਸਾ, ਦਰਾਜ। ਠੀਕ ਹੈ। ਵਧੀਆ, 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 ਵਧੀਆ। ਬਾਕੀ ਬਣੇ ਤੇ ਚੀਜ਼ ਪਤਾ ਲੱਗਦਾ। ਉਧਰ ਵਾਲਾ ਪਹਿਲਾਂ ਇੱਕ ਨਾ ਕੁਛ ਹੋਰ ਤਾਂ, ਫਿਰ ਬਣੇ ਤੇ ਚੀਜ਼ ਕੁਛ ਹੋਰ ਬਣ ਗਈ। ਕੰਮ ਤਕਰੀਬਨ ਨਿਬੜਿਆ ਬਾਈ ਆਪਣਾ। ਮਿਸਤਰੀ ਢੇਰੀ ਢਾਈ ਬੈਠਾ ਲੈ। ਆਹ ਪੌੜੀਆਂ ਦਾ ਕਿਹਨੇ ਕਰਨਾ?
ਪੌੜੀਆਂ ਪੱਥਰ ਲੱਗਣਾ।
ਅੱਛਾ, ਇਹ ਹੋਰ ਲਾਊਗਾ ਬੰਦਾ?
ਨਹੀਂ ਲਾ।
ਬਸ ਫਿਰ ਛੇੜ ਲੈ ਕੰਮ ਇਹਦਾ ਹੁਣ।
ਐ ਨਹੀਂ ਛੇੜਨਾ।
ਅੱਛਾ।
ਉਹ ਕੰਧ ਲਿਪਣ ਨੂੰ ਪਈ ਆ। ਹਲੇ ਮਿਸਤਰੀ ਦਾ ਕੰਮ ਰਹਿੰਦਾ ਜੀ, ਆ ਪਿਆ ਜੀ ਲਿਪਣ।
ਮਿਸਤਰੀ ਮੈਂ ਲਈ ਛੁੱਟੀ ਕਰਕੇ ਲੱਗਦਾ। ਸਵੇਰ ਦਾ ਤਾਂ ਆਇਆ ਵਾ ਤਾ ਉਹ। ਸਵੇਰ ਦਾ ਤਾਂ ਆਇਆ ਵਾ ਤਾ।
ਲੰਘ ਗਿਆ ਹੋਣਾ, ਜੀ ਨਹੀਂ ਕਰਿਆ ਹੋਣਾ ਕੰਮ ਕਰਨ ਨੂੰ।
ਲਓ ਬਾਈ, ਬਹੁਤ ਵਧੀਆ ਲੱਗੀ ਟਾਇਲ। ਹੁਣ ਆ ਕੱਢੂਗੇ ਵਿੱਚ ਤੇ ਮਿੱਟੀ ਜਿਹੜੀ ਫਸੀ ਵੀ ਹੈ। ਅੱਛਾ, ਕਰਤੀ।
ਭਾਰੀ ਆ।
ਭਰਤੀ ਬਾਈ, ਭਰਤੀ ਆਹ। ਇਹ ਭਰੀ ਗਈ ਬਾਈ।
ਇੰਨੇ ਖਰਚੇ ਵਿਹਲੇ ਹੋ ਜਾਣਾ ਤੁਸੀਂ। ਆ ਇਹਨਾਂ ਨੇ ਕੰਮ ਖੜਾਇਆ ਹੈਗਾ।
ਅੱਜ ਆ ਵੀ ਫਿਰ ਤਾਂ ਬਿਜਲੀ ਵਾਲਾ।
ਬਿਜਲੀ ਵਾਲਾ ਤਾਂ ਚੱਲ ਗਿਆ, ਥੋੜਾ ਹੀ ਕੰਮ ਦਾ।
ਅੱਛਾ, ਮੈਂ ਦੇਖਿਆ, ਮੈਂ ਕਿਹਾ ਉਹ ਤਾਂ ਉਦੋਂ ਤਾਰਾਂ ਤਾਂ ਪਾ ਗਿਆ ਤਾਂ ਜਰੇ ਨਹੀਂ ਹੋਣੀ ਕਿਤੇ ਮਾੜੀ ਮੋਟੀ।
ਜੇ ਆਉਂਗੇ ਤਾਂ ਹੀ ਆ ਉਹ। ਉਹਨਾਂ ਨਾਲ ਚੱਲਣਾ ਕੰਮ ਇਹਦਾ।
ਮੈਨੂੰ ਮੌਸਮ ਖਰਾਬ ਹੁੰਦਾ ਲੱਗਦਾ ਜਾਂਦਾ। ਸਵੇਰ ਦਾ ਦੱਖਣ ਚੱਲਦਾ, ਹਵਾ ਹੋਰ ਤਰ੍ਹਾਂ ਚੱਲਦੀ, ਹੁਣ ਦੇ ਲਾ ਖੜ ਗਈ, ਹੁਣ ਗਰਮੀ ਕਿੰਨੀ ਵੱਟ ਹੋਇਆ ਵਾ।
ਹੁਣ ਨਾ ਪਵੇ ਜੀ ਕਣਕਾਂ।
ਲੈ ਲੈ, ਹੁਣ ਤਾਂ ਅਸੀਂ ਕਹਿਣਾ ਹੀ ਪਵੇ ਨਾ, ਹੁਣ ਆਈ ਜਾਣਾ ਹਰੋਜ਼।
ਕਣਕਾਂ ਵੀ ਤਿਆਰ ਹੋ।
ਕਣਕਾਂ ਤਿਆਰ ਆ ਹੁਣ ਤਾਂ, ਹੁਣ ਤਾਂ ਦਿਨ ਪਰ ਦਿਨ ਪੱਕ ਜਾ। ਆਹ ਜਿਹੜਾ ਵੱਟ ਪੈਂਦਾ, ਇਹ ਕਣਕਾਂ ਹੀ ਬਣਦੀਆਂ ਹੁਣ ਇਹਦੇ 'ਚ, ਪੱਕੀਆਂ ਪਈਆਂ ਕਣਕਾਂ।
ਆਹ ਉਹੀ ਵੀ ਪਾਊਡਰ ਦੂਆ ਜਿਹੜਾ ਸਾਈਡਾਂ ਪਰ ਭਰਨਾ ਆਪਾਂ ਨੇ।
ਲੋ ਜੀ, ਕਰਤਾ ਸਰੋਂ ਦਾ ਕੰਮ ਆਪਾਂ ਸਾਫ਼ ਕਰ, ਲੜਾਤੀ ਸਾਰੀ ਉਹ। ਬਾਕੀ ਇਹ ਭਰਿਆ ਛੇ ਥੈਲੇ, ਛੇਆਂ ਦੇ ਵਿੱਚ ਬਰਾਬਰ ਹੈ, 42 42 ਕਿਲੋ ਪਾਈ ਵੀ, 100 100 ਗ੍ਰਾਮ ਸਭ ਦੇ ਉੱਪਰ ਹੋਊਗੀ। ਕਿਸੇ 2 ਗ੍ਰਾਮ ਹੈ, 200 ਗ੍ਰਾਮ ਹੈ, ਕਿਸੇ 100 ਗ੍ਰਾਮ ਉੱਪਰ। ਵੀ ਇਹ 2.5 ਕੁਇੰਟਲ ਹੋਈ ਆਪਣੀ, 2.5 ਕੁਇੰਟਲ ਹੋਈ 1.5 ਵਿੱਘੇ ਵਿੱਚ। ਇਹ ਜਿਹੜੀ ਕਨੌਲਾ ਹੈ ਵੀ 9 ਕੁਇੰਟਲ ਦੇ ਗੇੜੇ ਨਿਕਲਦੀ ਹੈ ਆਪਣੀ ਕਿੱਲੇ ਵਿੱਚ, ਦੂਈ 10 ਨਿਕਲ ਆਉਂਦੀ ਹੈ। ਜਾਣੀ ਜੀ ਥੋੜਾ ਤੇਲ ਦਾ ਫਰਕ ਹੁੰਦਾ ਵੀ ਵਧੀਆ, ਨਾਲੇ ਘਰਾਂ ਖਾਣ ਨੂੰ, ਨਾਲੇ ਤੇਲ ਥੋੜਾ ਵੱਧ ਨਿਕਲਦਾ। ਬਾਕੀ ਅੱਜ ਇਹਦੇ ਪਰ ਲਾਇਆ ਥੋੜਾ ਜਿਹਾ ਟਾਈਮ ਲੱਗੇ ਵੇ ਹੁਣ ਸੈੱਟ ਜਿਹਾ ਕਰਨ। ਇਹਦਾ ਪਿੱਛੇ ਆਪਾਂ ਨੇ ਕਵਰ ਲਿਆ ਕੇ ਨਵੇਂ ਪਾਏ ਤੇ ਜਿਹੜੇ ਇਹ ਨਟ ਹੈ ਨਾ, ਇਹ ਨਟ ਨਹੀਂ ਮਿਲਦੇ ਗੈਲ ਦੇ। ਜਦ ਵੀ ਮੈਂ ਦੇਖਿਆ ਤਾਂ ਬਹੁਤ ਘੁੰਮ ਕੇ, ਇੱਧਰ ਤਿੰਨ ਪਏ ਵੇ ਤੇ ਇੱਧਰ ਦੋ ਪਏ ਵੇ ਤੇ ਇਹ ਦੋ ਹੀ ਨਟ ਇੱਥੇ ਤੇ ਗਿਰ ਗਏ ਤੇ ਨਿਕਲ ਗਏ, ਗੈਲੇ ਕਵਰ ਗਿਰ ਗਿਆ ਤਾ। ਬਾਕੀ ਨਟ ਨੁਟ ਬਾਅਦ ਚ ਬੱਲਬ ਵੀ ਗਿਰ ਗਏ। ਅੱਜ ਆਪਾਂ ਫੇਰ ਲੈ ਕੇ ਆਏ ਦੁਬਾਰੇ ਇਹ ਨਵੇਂ। ਬਾਕੀ ਰੋਪੜ ਗਾਹ ਤਾਂ ਸਾਰਾ ਹੀ, ਨਟ ਨਹੀਂ ਮਿਲਿਆ। ਆਹ ਨਟ ਤਾਂ ਇਹਦੇ ਗੈਲ ਦਾ ਬਰੀਕ ਚੂੜੀ ਵਾਲਾ, ਪਰ ਹੁਣ ਇਹ ਮਿਲੇ, ਦੇਖਦੇ ਚੜ ਗਏ। ਚਾਰ ਇਹ ਨਟ ਲਿਆਂਦੇ, ਬਾਕੀ ਤਿੰਨ ਬੱਲਬ ਲਿਆਂਦੇ ਆ। ਪਾ ਦੀਆਂ ਹੁਣ ਇਹਦਾ, ਬਾਕੀ ਹੋਰ ਸਾਰੀਆਂ ਲਾਈਟਾਂ ਲੂਟਾਂ ਸੈੱਟ ਤੀਆਂ। ਆ ਵੀ ਕਵਰ ਬਦਲ ਦੇਣਾ ਹੁਣ ਉਹਦੇ ਗੈਲ ਦੇ, ਨਵਾਂ ਹੀ ਪਾ ਦੇਣਾ ਆਪਣਾ। ਦੇਖਦੇ ਜੇ ਨਟ ਚੜ ਗਿਆ ਤਾਂ ਵੀ ਸਾਰ ਲਾਂਗੇ ਪੁਰਾਣੇ ਗਾਲੇ। ਇਹ ਦਿੱਤੇ ਜੀ 100 ਰੁਪਏ ਦੇ ਦੋਨੇ, 10-10 ਰੁਪਏ ਨੂੰ ਬੱਲਬ। ਇੱਕ ਹੋਰ ਲਿਆਂਦੇ ਆਈਟਮ, ਇਹ ਵੀ ਦੇਖਦੇ ਸੈੱਟ ਆ ਗਈ ਆਪਣੇ ਕੋਲ। ਇਹ ਜਿਹੜਾ ਆਪਣਾ ਨਾ ਮੂਹਰੇ ਇੱਕ ਇੱਥੇ ਲੋਗੋ ਜਿਹਾ ਲੱਗਿਆ ਹੁੰਦਾ ਜੀ ਮੂਹਰੇ, ਉਹ ਉਤਰ ਗਿਆ ਤੇ ਇਹਦੇ ਪਰ ਤੇ ਇੱਕ ਨੇ ਰਹਿ ਗਿਆ ਤੇ ਇਕੱਲਾ ਹੀ। ਹੁਣ ਆਪਾਂ ਲਿਆਂਦਾ ਹੋਇਆ ਇਹਦੇ ਪਰ, ਇੱਥੇ ਲੱਗੂਗਾ ਇਹ ਜੇ ਸੈੱਟ ਆ ਗਿਆ ਅੰਦਰ। ਗੱਲ ਕੁਛ ਨਹੀਂ ਹੈਗੀ, ਆਹੀ ਪੱਤੀ ਜੋ ਚੜਾ ਕੇ ਮੋੜੀ ਵੀ ਅੰਦਰ, ਇਹਨੂੰ ਵੀ ਮੁੜ ਸਕਦੀ ਵੈਸੇ। ਇਹ ਲੋਗੋ ਇਹਦੇ ਪਰ ਦੇਖ ਲੈਂਦੇ ਜਿਹੜਾ ਕਿ ਜੇ ਆ ਗਈ ਲੋਟ। ਚਲੋ ਕਰਦੇ ਸੈੱਟ ਇੱਕ ਵਾਰ। ਲੋ ਜੀ, ਜਿੱਦਾਂ ਨਿਕਲਦਾ ਮੈਂ ਕਹਿੰਦਾ ਜਿੱਦਾਂ ਹੀ ਲੱਗਿਆ ਵਾ। ਇਹ ਪਤਾ ਨਹੀਂ ਅੰਦਰ ਨਟ ਨੁਟ ਹੈ। ਤੇ ਇੱਕ ਨੇ ਫਸਾਇਆ ਪਤਾ ਜੀ, ਨਟ ਨੁਟ ਨਹੀਂ ਹੈਗੇ ਬਾ, ਪੂਰਾ ਸਾਈਜ਼ ਹੀ ਫਸਿਆ ਹੋਇਆ ਇਹ 'ਚ। ਇਹਨੂੰ ਨਟ ਤੇ ਆਪਣੇ ਵਾਲੇ ਜਿਹੜਾ ਹੁਣ ਨਵਾਂ ਜਾਂਦਾ ਨਟ ਆਏ ਵੇ ਆ। ਚਲੋ ਦੇਖਦੇ ਸੈੱਟ ਜਿਹਾ ਕਰਕੇ, ਹੈ ਤਾਂ ਬਰਾਬਰ ਹੀ ਲੱਗੀਆਂ ਇਹ। ਉਹ ਆ ਗਿਆ ਸੈੱਟ। ਕੱਸਦੇ ਆ ਨਟ ਆਪਾਂ ਇਹਦੇ ਵੀ। ਬਾਕੀ ਪਿੱਛੇ ਆਪਣਾ ਲਾਈਟਾਂ ਦਾ ਕਰਤਾ ਜੁਗਾੜ, ਇੱਕੇ ਕਵਰ ਬਦਲਿਆ ਆਪਾਂ ਨਾਲ, ਜਿਹੜਾ ਨਵਾਂ ਲਾਤਾ ਇਹਨੂੰ ਚਾਰੇ ਨਟ ਲੱਗਦੇ ਕਰਤੇ। ਵੈਸੇ ਇੱਕ ਫ੍ਰੀ ਆ, ਤਿੰਨ ਕਸ ਹੋ ਗਏ ਪੂਰੇ ਐਨ। ਇੱਧਰ ਵਾਲਾ ਆਪਾਂ ਨੂੰ ਉਹੀ ਛੱਡਤਾ ਕਵਰ, ਇੱਕ ਨਟ ਨਹੀਂ ਤਾਂ ਇਹਨੂੰ ਨਟ ਲਾਤਾ। ਬੱਲਬ ਪਏ ਆ ਦੋ ਆਪਣੇ, ਇੱਕ ਬਲਦਾ ਇਹਦਾ। ਇਹ ਬਲ ਪਿਆ, ਬਾਕੀ ਇੰਡੀਕੇਟਰ ਵੀ ਚੱਲਦੇ ਆ ਇਹਦੇ। ਬ੍ਰੇਕਾਂ ਵਾਲੀ ਬਲਦੀਆਂ ਲਾਈਟਾਂ, ਉਹ ਵੀ ਆਪਾਂ ਚੈੱਕ ਕਰ ਲਈਆਂ। ਚਲੋ, ਇਹ ਵੀ ਹੋ ਗਿਆ ਕੰਮ ਆਪਣਾ ਓਕੇ। ਬਾਕੀ ਆਪਾਂ ਨੇ ਵੀ ਲੈਣੀ ਹੈ ਜੀ ਇੱਕ ਗੈਂ ਹੁਣ, ਵੀ ਆਹ ਵੇਚ ਦੇਣੀ ਆ, ਮੈਂਸ ਵੇਚ ਦੇਣੀ ਆ, ਕੱਟਾ ਹੀ ਵੇਚ ਦੇਣਾ। ਝੋਟੀ ਦੇਖਾਂਗੇ, ਜੇ ਰੱਖਣੀ ਵੀ ਰੱਖ ਲਵਾਂਗੇ, ਨਹੀਂ ਕੱਢ ਦੇਣੀ ਆ। ਗੈਂ ਲੈ ਲੈਣੀ ਇੱਕ ਚੱਜ ਦੀ ਦੁੱਧ ਵਾਲੀ। ਦੇਖਿਆ ਹੈਗੀਆਂ ਵੈਸੇ ਆਪਾਂ ਦੋ, ਇੱਕ ਸੂਣੇ ਵਾਲੀ ਆ, ਉਹਦਾ 95,000 ਮੰਗਦੇ ਤੇ ਹੁਣ ਥੋੜ੍ਹਾ ਰੇਟ ਚਾਹੀਦਾ। ਇੱਕ 60,000 ਵਾਲੀ, ਉਹ ਮੈਨੂੰ ਵਧੀਆ ਲੱਗੀ। ਚਲੋ ਦੇਖਦੇ ਆਪਾਂ ਇੱਕ ਅੱਧੇ ਦਿਨ ਵਿੱਚ ਕਰਦੇ ਆ ਸੌਦਾ ਇਹਨਾਂ ਦਾ, ਵੀ ਲਿਆਉਣੀ ਆ ਇੱਕ ਗੈਂ ਹੁਣ। ਇਹਨੂੰ 15 ਕੁ ਦਿਨ ਹੋਏ ਟੀਕਾ ਲੱਗੇ ਨੂੰ ਹਲੇ।
ਕਿੱਲੋ ਕੁ ਦੁੱਧ ਇੱਕ ਟਾਈਮ ਦਾ ਅੱਗੇ ਦੇਣ, ਕਿੱਲੋ ਕੁ ਦੂਏ ਟਾਈਮ ਦਿੰਦੀ। 2 ਕਿੱਲੋ ਵੀ ਸਮਝ ਲਓ ਹੋਣਾ ਨਹੀਂ ਹੈਗਾ, 1 ਲੱਖ ਤਾਂ ਘੱਟ ਗਈ। ਹਲੇ 8 ਮਹੀਨੇ ਹੋਏ ਨਹੀਂ, ਜਿੱਦਣ ਜਾਨ ਮਾਹਲ ਹੀ ਇੱਧਰ ਆਏ ਤੇ ਜ਼ਿਆਦਾ ਸੂਈ ਜੀ, ਦੁੱਧ ਹਟ ਵੀ ਗਈ ਗਾਂ। ਮੈਂ ਸਮਝਣ ਦਾ ਆਹੀ ਚੱਕਰ ਹੈ ਕਿ ਹੁਣ ਫਿਰ ਭੁੱਟ ਜ਼ਿਆਦਾ ਨਹੀਂ, ਮੈਂਸ ਲੈਣੀ ਪੈਣੀ ਆਪਾਂ ਨੂੰ, ਆਪਾਂ ਨੂੰ ਗਾਂ ਲੈ ਲੈਣੀ ਹੈ। ਦੇਖਦੇ ਕਿਸੇ ਪਾ ਹੋਈ ਗਾਂ ਦੱਸ ਵੀ ਦਿਓ ਜੀ ਵਧੀਆ, ਆਪਾਂ ਫਿਰ ਰੱਖਣੇ ਵਾਲੀ ਗਾਂ ਲੈਣੀ ਘਰਾਂ ਰੱਖਣ ਵਾਸਤੇ। ਉਹ ਬਾਈ ਆਪਾਂ ਸਲੈਂਸਰ ਨੂੰ ਆਇਆ, ਇੱਕ ਪੱਤੀ ਜੀ ਲਾਉਣੀ ਆ। ਮਹਾਂ ਹੁਣ ਖੋਲਿਆ ਵਾ, ਉਹਦੇ ਲੱਗਣੀ ਇੱਕ ਪੱਤੀ ਜੀ ਨੂੰ। ਪਰ ਇਹ ਘੁੰਮਦਾ ਨਹੀਂ ਹੈਗਾ, ਨਹੀਂ ਇਹ ਘੁੰਮੀ ਜਾਂਦਾ, ਖੜਕੀ ਜਾਂਦਾ ਆਲੇ ਦੁਆਲੇ ਨੂੰ। ਪਰ ਇਹ ਆਈ ਗਈ ਦਿੰਦੇ ਹੈਗੇ, ਛੋਟੇ ਕੰਮ ਵਾਲੇ ਨੂੰ ਕਹਿੰਦੇ ਵੀ ਨਹੀਂ ਹਲੇ ਖੜ ਜਾ। ਹਲੇ ਲੱਗੇ ਵੇ ਮਸ਼ੀਨ ਦਾ ਸਵਾਰਨਾ ਜੁਗਾੜ ਜਿਹਾ ਕੋਈ ਕਈ ਵਾਰ। ਉਹ ਤਾਂ ਅੱਛਾ ਤੂੜੀ ਵਾਲੇ ਦਾ ਇਹ ਵੇਖ ਵੀ ਲੱਗੇ ਹੋਏ ਰੁਪਿਆ ਵਰ ਭਾਈ ਕਰਨਾ। ਉਧਰ ਉਹ ਬਾਈ ਗਰੀਸ ਲੱਗਿਆ ਵਾ ਕਰਨ ਆਪਣਾ। ਹਾਂ, ਬਾਕੀ ਕੋਈ ਨਹੀਂ, ਸਰਵਾਉਂਦੇ ਆਪਾਂ, ਕਰਦੇ ਸੈੱਟ ਜਿਹਾ, ਫਿਰ ਦਿਖਾਉਂਦੇ। ਕੇਸ ਬਾਈ ਛੋਟਾ ਜਿਹਾ ਹੀ ਹੈ, ਸਮਾਨ ਆਪਰੇਸ਼ਨ ਵਾਸਤੇ ਬਹੁਤ ਇਕੱਠਾ ਕਰਿਆ ਇਹਨਾਂ ਨੇ। ਐ ਉਹ ਦੁੱਲੇ ਮਹਾ ਕੇਸ ਛੋਟਾ ਜਿਹਾ ਹੀ ਹੈ, ਆਪਰੇਸ਼ਨ ਵਾਸਤੇ ਸਮਾਨ ਬਹੁਤ ਉਹ ਕਰਨਾ ਪੈਂਦਾ। ਵੀ ਬਰੀਕ ਸੂਈਆਂ ਸਾਈਆਂ ਟੋਲਣੀਆਂ ਪੈਂਦੀਆਂ, ਕੈਂਚੀ ਛੋਟੀ, ਛੋਟੀਆਂ ਕੈਂਚੀਆਂ ਟੋਲਣੀਆਂ ਪਈਆਂ ਇਹਨਾਂ ਨੂੰ, ਬਰੀਕ ਆ ਤੇ ਯਾਰ। ਉਹ ਬੱਸ ਬਹੁਤ ਆ ਆਹੀ ਇੰਨੇ ਕਿ।
ਖੜ ਜਾ, ਹੁਣ ਕਰਦਾ ਸਵਾਰ ਕੇ ਕਰਤਾ ਲੈਣ ਦੇ।
ਆਹੋ, ਆਹੋ।
ਡਾਕਟਰ ਨੂੰ ਵਿੱਚ ਨਹੀਂ ਰੋਕਣਾ ਚਾਹੀਦਾ, ਆਪਰੇਸ਼ਨ ਕੈਂਚੀ ਛੱਡ ਦੇ।
ਆਹੋ, ਕੈਂਚੀ ਛੱਡ ਦਿੰਦਾ। ਗੱਲ ਤਾਂ ਤੇਰੀ ਸਹੀ ਹੈ।
ਕਹੂੰਗਾ ਵੀ ਆ ਕਿਆ ਹੋ ਗਿਆ। ਤੂੰ ਡਾਕਟਰਾਂ ਨੇ ਕੱਢੀਆਂ ਨੇ ਗੱਲਾਂ।
ਵੀ ਇਹ ਤਾਂ ਸੈੱਟ ਆਇਆ ਹੀ ਨਹੀਂ ਹੈਗਾ, ਦਰਦ ਫੇਰ ਹੋ ਜਾਂਦਾ ਹੈ।
ਹਾਂ, ਫਿਰ ਤੁਸੀਂ ਕਹਿਣਾ ਵੀ ਆ ਕਿਆ ਹੋ ਗਿਆ।
ਹਾਂ, ਹੁਣ ਨਹੀਂ ਬਾਈ, ਹੁਣ ਉਹ ਡਾਕਟਰ ਵੀ ਅੱਖਾਂ ਦੋ ਦੋ ਕਹਿ ਕੇ ਚਾਰ ਚਾਰ ਕਰਕੇ ਕੰਮ ਕਰਦੇ ਆ, ਉਹਨਾਂ ਨੂੰ ਪਤਾ।
ਲਾਈਟ
ਲਾਈਟ ਭੱਜ ਗਈ, ਚਲਾ ਦਿਆਂ ਜਨਰੇਟਰ ਫਿਰ। ਅੱਛਾ।
ਆਈ ਚਲਾਉਣਾ ਹੈਗਾ।
ਠੀਕ ਹੈ, ਹੋਰ ਬਹਿ ਜੀ ਨਹੀਂ।
ਬਹਿ ਜਾ 10 ਮਿੰਟ ਦੇਖ ਲਾ।
ਆਏ ਹਾਏ, ਇਹ ਤਾਂ ਪਹਿਲਾਂ ਹੀ ਭੱਜ ਗਈ ਜਦੇ ਆ ਗਈ ਤੀ।
ਆ ਜਾਣੀ ਆ।
ਲੋ ਬਾਈ, ਕੰਮ ਖਿੱਚੇ ਪਏ ਸਾਰਿਆਂ ਨੇ, ਕੰਮ ਖਿੱਚੇ ਪਏ। ਹੁਣ ਤਾਂ ਸਰ ਜੀ ਕਣਕ ਨਾ ਐਂ ਲੱਗਦੀ ਕਹਣਾ ਹਵਾ 'ਚ ਫਿਰਦੀ ਜਾਂਦੀ ਹੈ ਨਾ। ਆਹ ਬਹੁਤ ਸੋਹਣੀ ਪੱਕਦੀ ਲੱਗਦੀ, ਹਰੀ ਹਰੀ ਜਿਹੀ ਇੱਕੇ ਲਾਤ ਹੋ ਗਈ, ਸੁੱਕ ਗਈ। ਨਾਲੇ ਧਰਤੀ ਹਰੀ ਹੈ।
ਲੇਟ ਆ ਗਏ।
ਨਹੀਂ, ਲੇਟ ਤਾਂ ਲੇਟ ਵੀ ਨਹੀਂ ਇੰਨੀ ਬਹੁਤੀ ਹੈਗੀ, ਪਤਾ ਨਹੀਂ ਕਾਹਦੇ ਆ ਦੇ ਲੈ।
ਹੁਣ ਆਹ ਪਾਪਾ ਕਹਿੰਦਾ ਪਾਣੀ ਲਾ ਦੇ ਕਣਕ ਨੂੰ।
ਹੈ ਇਹਨੂੰ ਇਹ ਤਾਂ ਪਾਣੀ ਜਿਹਾ ਫਿਰ ਜਾਣਾ, ਹੁਣ ਤਾਂ ਲਾਇਆ ਤਾ ਪਾਣੀ ਤੁਸੀਂ ਨੂੰ।
ਸੁੱਕਦੀ ਆ ਕਣਕ ਖੜੀ ਆ।
ਨਹੀਂ, ਨਹੀਂ। ਅੱਜ ਉਹ ਮਸ਼ੀਨ ਲੈ ਕੇ ਆਏ ਵੇ ਗੋਰੇ, ਕਹਿੰਦੇ ਕੱਲ੍ਹ ਨੂੰ ਵੱਢਣੀ ਅਸੀਂ ਮਨਸੂਹੇ।
ਕਾਹਦੀ?
ਉਹ ਧਿਆਨ ਕੋ ਸਰਵਾਉਂਦਾ ਹੋਣਾ ਮਾੜਾ ਮੋਟਾ ਟੋਚਾ ਚ। ਹਾਂ।
ਅੱਛਾ, ਅੱਛਾ।
ਮਨਸੂਹੇ ਕਹਿੰਦੇ ਫਿਰ ਹੈ ਵੀ ਥੋੜਾ ਹਾਂ, ਕਹਿੰਦਾ ਕੱਲ੍ਹ ਨੂੰ ਵੱਢਣ ਲੱਗਣਾ ਸੀ।
ਰੇਤੇ ਵਾਲੀ ਜ਼ਮੀਨ ਜੀ ਆ ਨਾ ਉੱਧਰ।
ਮਨਸੂਹੇ ਹੋਣੇ ਕਿਸੇ ਦੇ ਉਧਰ।
ਰੇਤਿਆਂ 'ਚ ਤਾਂ ਪੱਕ ਜਾਂਦੀ ਪਹਿਲਾਂ ਹੀ।
ਪੱਕ ਜਾਂਦੀ ਹੈ।
ਆਪਾਂ ਤੇ 8-7 ਦਿਨ ਇਹ ਰੇਤੇ ਵਾਲੀ ਫਸਲ ਅੱਗੇ ਰਹਿੰਦੀ ਹੈ।
ਹਾਂ। ਆਹ ਹੁਣ ਵੱਢੀ ਹਰੀ ਤੀ ਹੈ। ਹਰੀ ਤੀ ਆ।
ਇਹ ਹੁਣ ਵੱਢੀ ਜਿਹੜੀ ਲੇਟ ਭਰੀ ਤੀ।
ਮੇਥੇ ਖਤਮ ਹੋ ਗਏ ਤੇ।
ਹੈਂ? ਮੇਥੇ ਤਾਂ ਵਿੱਚੇ ਖਤਮ ਹੋ ਗਏ ਤੇ। ਮੇਥੇ ਵਿੱਚੇ ਖਤਮ ਹੋ ਗਏ। ਸਰੋਂ ਹੋ ਜਾਣੀ ਆ ਦੇਖ, 5-4 ਕਿੱਲੋ।
ਹੋ ਗਈ ਜੀ, ਹੋ ਜਾਣੀ ਗਿਆ। ਨਾਲੇ ਸਾਗ ਖਾ ਲਿਆ।
ਅਸੀਂ ਤਾਂ ਖਾਧਾ ਕੱਟੇ, 3 ਕਿੱਲਾ ਬਣਾਇਆ ਸਾਰੇ ਸੀਜ਼ਨ।
ਅੱਛਾ। ਟਾਈਮ ਟਾਈਮ ਦੀ ਗੱਲ ਹੈ ਚਾਚੇ ਕਾ, ਨਹੀਂ ਹਰਾ ਤੋੜ ਕੇ ਰੱਖਦੇ, ਸੁਕਾ ਕੇ ਰੱਖਦੇ ਹੁੰਦੇ ਤੇ। ਬਾਅਦ ਚ ਵੀ ਖਾਂਦੇ ਤੇ। ਹੁਣ ਸੀਜ਼ਨ 'ਚ ਵੀ ਨਹੀਂ ਖਾਧਾ ਹੈਗਾ। ਬਹੁਤ ਟਾਈਮ ਹੋ ਗਿਆ ਤੁਹਾਨੂੰ ਤਾਂ ਜੱਦੀ ਝਾੜਦੇ ਹੀ ਹੈ।
ਅਸੀਂ ਲੋਲ ਚੁੱਲਿਆਂ ਵਾਲੇ ਆ।
ਅੱਛਾ। ਮੈਂ ਉਹੀ ਕਹਿ ਤੂੰ ਕੱਦਾ ਆਇਆ ਮੇਰੇ ਕੋਲ ਤੇ। ਲੱਗ ਗਈ ਯਾਰ ਪੱਕਣਾ ਵੀ। ਲੋ ਜੀ, ਲਸਣ ਦੀ ਵੀ ਕਰ ਦਿੰਦੇ ਆਪਾਂ ਨੇ ਵੀ ਇੱਕ ਅੱਧੇ ਦਿਨ ਚ ਪਟਾਈ। ਵੀ ਚਲੋ ਆਪਣਾ ਤਾਂ ਕੰਮ ਥੋੜਾ ਹੁੰਦਾ ਸੀ, ਥੋੜਾ ਜਿਹਾ ਦੇਖੀ ਜਾਂਦੇ ਵੀ ਹੋਰ ਪੱਕ ਜੇ, ਪੱਕ ਜੇ, ਸੁੱਕਦਾ ਜ਼ਿਆਦਾ ਪੱਟਣ ਲੱਗਦੇ ਆ। ਵੀ ਇੱਕ ਸਾਡੇ ਉਹ ਨਾਲ ਘਰ ਆ ਉਹ ਬਾਈਆਂ ਦਾ, ਜਿੱਥੇ ਉਹ ਟਾਕੇ ਦਿਖਦੇ ਆ, ਉਹ ਲਾਉਂਦੇ ਆ, 2 ਕੁ ਵਿੱਘੇ ਥਾਂ ਲਾ ਲੈਂਦੇ ਆ। ਵੀ ਇਹਦੇ ਨਾਲ ਤੇ ਵੀ ਹਰਾ ਦਾ ਲਸਣ ਉਹਨਾਂ ਦਾ ਪੱਟ ਲਿਆਏ ਉਹ। ਪੱਟ ਕੇ ਲੈ ਕੇ ਘਰਾਂ ਰੱਖਦਾ, ਕੋਈ ਖਰਾਬ ਨਹੀਂ ਹੁੰਦਾ। ਸਾਡੇ ਤਾਂ ਬਾਅਦ ਚ ਫੇਰ ਥੋਥਾ ਹੋ ਜਾਂਦਾ, ਪਤਾ ਨਹੀਂ ਕੀ ਗੱਲ ਹੈ। ਬਾਕੀ ਗੱਠੇ ਗੁੱਠੇ ਵੀ ਚੱਲੀ ਗਏ ਨੇੜੇ ਹੁਣ। ਚਾਚਾ ਲੱਗਿਆ ਵਾ ਕੰਮ ਆਪਣੇ। ਚਲੋ, ਵੱਢਦੇ ਆ ਬਰਸੀਨ ਨਾਲੇ। ਵੀ ਹੁਣ ਕਣਕਾਂ ਬਾਈ ਹੈਗੀਆਂ ਨੇੜੇ ਹੀ ਪਹੁੰਚੀਆਂ ਮੈਂ, ਚੱਲ ਪੈਣੀ ਇੱਕ ਦੋ ਚਾਰ ਦਿਨ ਤੱਕ ਵਢਾਈ ਚੱਲ ਪੈਣੀ। ਸਾਰੀ ਉਹ ਕਣਕ ਜਿੰਨੀ ਹੈਗੀ ਵਧੀਆ ਬਣੀ ਪਈ ਹੈ। ਉਧਰ ਥੱਕ ਕੇ ਬੰਦੇ ਪੈ ਗਏ, ਉੱਠ ਖੜੇ। ਕੈਮਰਾ ਦੇਖ ਕੇ ਛਾਲ ਮਾਰਤੀ ਉਹਨਾਂ ਨੇ ਵੀ। ਪੰਮੂ ਦਾ ਕੋਈ ਖਾਧਾ ਪਿਆ ਹੈਂ? ਹੱਸਦਾ ਦੇਖ, ਹੱਸਦਾ, ਮੈਂ ਸਭ ਕੁਝ ਦੇਖਦਾ, ਗਰਦਨਾਂ ਹਿਲਦੀਆਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਹ ਵੀ ਸ਼ੁਕਰ ਹੈ। ਇਹ ਆ ਪਿਆ ਬਾਈ ਬੰਦਾ ਸਾਡਾ ਥੱਕਿਆ ਪਿਆ, ਸਰੋਂ ਝਾੜਦਾ। ਇਹ ਸਰੋਂ ਉੱਪਰ ਲਿਆ ਕੇ ਫੇਰਿਆ ਤਾਂ ਥੋੜਾ ਜਿਹਾ ਵੀ ਸਰੋਂ ਅਸੀਂ ਨਾ ਵਜਨ ਕਰਕੇ ਝੜ ਜਾਂਦੀ ਹੈ। ਇਹ ਬੁੱਲ ਹਿਲਦੇ ਆ ਬੁੱਲ। ਉਹ, ਹੁਣ ਕਿਆ ਸਰਵਿਸ ਭਾਲਦਾ ਤੂੰ? ਨਾ ਦੇਖ ਲੈ, ਕਰ ਦਿੰਦੇ ਮਾੜੀ ਜੀ। ਹੈਂ?
ਚੁੱਕੇ ਹੱਡੀ।
ਲੈ ਕਰ ਦੋ ਮਾੜੀ ਸਰਵਿਸ, ਹੁਣ ਟੇਢਾ ਜਾ। ਆ ਇੱਧਰ ਟੇਢੇ ਹੋ ਜਾ ਇਹਨੂੰ। ਲੈ ਖੜਕਾ ਜਿਹਾ ਕਰਕੇ ਦੇਖੀ ਮਾੜਾ ਜਿਹਾ।
ਹੋਇਆ? ਘੱਟ ਹੋਇਆ, ਥੋੜ੍ਹਾ ਜਿਹਾ ਪੁੱਠੇ ਹੱਥ ਕੇ ਵੱਜਿਆ। ਜੇ ਸੱਜੇ ਕੇ ਲੱਗਦਾ ਫੇਰ ਹੋਣਾ ਤਾ। ਕੈਵੀਂ ਚ ਹੋ ਗਿਆ ਹੁਣ ਤੂੰ?
ਫਸਟ।
ਫਸਟ ਚ? ਹਲੇ ਫਸਟ ਚ ਹੋਇਆ ਇਹ?
ਹੋਰ।
ਕਿੰਨਾ ਕੁ ਟਾਈਮ ਪੜ੍ਹੂੰਗਾ ਤੂੰ ਹਲੇ?
10 ਸਾਲ।
10 ਸਾਲ ਹੋਰ ਪੜ੍ਹਨਾ ਹੈ, ਬਸ 10 ਹੀ ਕਰੂੰਗਾ ਫਿਰ। ਫਸਟ ਚ ਤੂੰ ਤਾਂ ਹੁਣ ਚਾਹੀਦਾ ਦੂਜੀ ਤੀ ਵਿੱਚ ਹੁਣ। ਸਕੂਲ ਕਾ ਬਦਲ ਲਿਆ ਹੁਣ ਤੱਕ? ਇੱਕ ਤਾਂ ਨਹੀਂ ਬਦਲਿਆ ਹੈਗਾ।
ਇੱਕੇ ਬਦਲਿਆ।
ਪਹਿਲਾਂ ਉਰੇ ਨਹੀਂ ਤਾਂ ਹੈਗਾ ਇਹ, ਪ੍ਰਾਇਮਰੀ ਸਕੂਲ ਚ।
ਤਾਂ ਫਿਰ ਅਗਲੇ ਚ ਗਏ ਇੱਕ ਸਕੂਲ।
ਪ੍ਰਾਇਮਰੀ ਸਕੂਲ ਤੋਂ ਹੁਣ ਉੱਥੇ ਗਏ ਅੰਗਰੇਜ਼ੀ ਚ। ਪਹਿਲਾਂ ਅੰਗਰੇਜ਼ੀ ਚ ਲੱਗਿਆ ਇਹ।
ਪਹਿਲਾਂ ਅੰਗਰੇਜ਼ੀ ਚ ਤਾਂ।
ਫਿਰ ਪ੍ਰਾਇਮਰੀ ਚ।
ਹੁਣ ਅੰਗਰੇਜ਼ੀ ਚ ਆ।
ਅੱਛਾ, ਪ੍ਰਾਇਮਰੀ ਚ ਨਹੀਂ ਗਿਆ ਇਹ?
ਨਹੀਂ।
ਤੂੰ ਗਈ ਤੀ, ਤੂੰ ਪ੍ਰਾਇਮਰੀ 'ਚ ਹੈ?
ਹੋਰ।
ਹੁਣ ਕੈਵੀਂ ਚ ਹੋ ਗਈ ਤੂੰ?
ਮੈਂ ਸੱਤਵੀਂ ਚ।
ਵਾਹ, ਤੂੰ ਤਾਂ ਬੜੇ ਸਕੂਲ 'ਚ ਹੈ। ਕਰਨ ਆਇਆ ਹੁਣ ਤੇਰੇ ਸਕੂਲ 'ਚ, ਹੈ ਨਾ?
ਹਾਂਜੀ।
ਹਾਂ, ਕਰਨ ਪਹੁੰਚਿਆ ਬਾਈ ਛੇਵੀਂ 'ਚ ਹੁਣ ਇਹਦੇ ਸਕੂਲ ਦੇ ਵਿੱਚ। ਇਹ ਰਾਂਝੇ ਨਾਲ ਪਤਾ ਨਹੀਂ ਕਦ ਜਾਣਾ ਹਲੇ ਬੜੇ ਸਕੂਲ। ਇਹ ਤਾਂ ਹਲੇ ਲੱਗਦਾ ਗੱਡੀਆਂ ਦੀ ਝਾਟੀ। ਲਓ ਜੀ, ਕਣਕਾਂ ਦਾ ਬਾਈ ਮੁੜ ਗਈਆਂ ਬੱਲਾਂ ਸਾਰੀਆਂ। ਆਹ ਛੱਟੀ ਨਾਲ ਆਪਣੇ ਸੁੱਕ ਜਾਣਾ ਹੈ, ਪੱਤੇ ਦਾ ਕਰਦੀ ਹੈਗੀ ਵੈਸੇ, ਹੋਰ ਇਹਦਾ ਹੋਰ ਨਾ ਹਰੀ। ਇਹ 'ਚ ਪਾ ਦੇਣਾ ਆਪਾਂ ਨੇ ਪਾਣੀ, ਕਿਸੇ ਅੱਧੀ ਜੇ ਕਦੇ ਲੋੜ ਪਈ ਟੁੱਟ ਗਈ ਤਾਂ ਲੱਗ ਜਾਂਦੀ ਹੈ, ਨਹੀਂ ਤਾਂ ਫਿਰ ਸਰਿਆ ਬਾਈ ਹੁਣ ਤਕਰੀਬਨ। ਵੀ ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਵਲੌਗ ਦੇ ਵਿੱਚ। ਪਰ ਬੱਦਲਬਾਈ ਹੋਰ ਵੀ ਜ਼ਿਆਦਾ ਹੋ ਗਈ ਅੱਜ, ਖੌਰਾ ਜਿਹਾ ਬਹੁਤ ਹੋ ਗਿਆ, ਸਾਰਾ ਖੌਰਾ ਹੀ ਹੋਇਆ ਪਿਆ ਨਾਲੇ। ਹਵਾ ਜਮਾਂ ਹੀ ਬੰਦ ਆ, ਦੇਖ ਲਓ ਪੱਤਾ ਵੀ ਨਹੀਂ ਹਿੱਲਦਾ। ਵੀ ਗਰਮੀ ਬਹੁਤ ਹੋਈ ਵੀ, ਵੱਟ ਦਾ ਕੋਈ ਅੰਤ ਨਹੀਂ। ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਵਲੌਗ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।